ਆਟਾ ਵੀ ਗੁੱਝ ਗਿਆ ਵਾ, ਸਬਜ਼ੀ ਵੀ ਬਣ ਗਈ ਹੈ। ਤੇ ਹੁਣ ਮੇਰੇ ਕੱਪੜੇ ਧੋਣ ਵਾਲੇ ਨੇ ਚਾਰ ਕੁ, ਉਹ ਧੋ ਆਉਂਦੀ ਆ ਤੇ ਜਦੋਂ ਪਿੰਦਰ ਆਉਣਗੇ ਉਦੋਂ ਗਰਮ ਗਰਮ ਫੁਲਕੇ ਪਕਾ ਲਾਂਗੇ।
ਲੈ, ਲੱਗਦਾ ਮਹਾਰਾਣੀ ਨੇ ਕੰਮ ਸਾਂਭ ਲਿਆ ਵਾ ਆਪਣਾ। ਏਦਾਂ ਕਰਦੀ ਆ, ਜਾ ਕੇ ਵੇਖ ਕੇ ਆਉਂਦੀ ਆ ਨਾ ਵੀ ਕਿਹੜੀ ਚੀਜ਼ ਨੂੰ ਤੜਕਾ ਲਾਇਆ ਵਾ, ਦੂਰ ਦੂਰ ਤੱਕ ਸਮੈਲਾਂ ਆਉਂਦੀਆਂ ਵਾ। ਵੇਖਾਂ, ਤੜਕੇ ਤੇ ਵੇਖ ਕਿੱਦਾਂ ਲਾਉਂਦੀ ਆ, ਕਿੰਨਾ ਕਿੰਨੇ ਮਸਾਲੇ ਪਾਉਂਦੀ ਆ ਤੇ ਕਿੰਨੇ ਕਿੰਨੇ ਤੇਲ ਪਾਉਂਦੀ ਵਿੱਚ। ਹੈਂ, ਕੋਈ ਗੱਲ ਨਹੀਂ, ਜਿਹੜਾ ਤੂੰ ਪਿੰਦਰ ਨੂੰ ਖੁਸ਼ ਕਰਕੇ ਰੱਖਦੀ ਆ ਨਾ, ਅੱਜ ਤੈਨੂੰ ਮੈਂ ਮੱਤ ਦਿੰਦੀ ਆ। ਜਦੋਂ ਖਾਊਗਾ ਨਾ ਪਿੰਦਰ, ਆਪੇ ਛਿੱਤਰ ਫਿਰੂ ਇਹਨੂੰ। ਇਹਨੂੰ ਲੱਗ ਜੂ ਸਮਝ ਕਿੱਦਾਂ ਪੰਗੇ ਲਈਦੇ ਕਿਸੇ ਨਾਲ। ਲੈ, ਸਾਰਾ ਹੀ ਘਰ ਫੋਲ ਮਾਰਿਆ। ਤੂੰ ਕਿੱਧਰੋਂ ਫਿਰਦੀ ਆਈ ਆ?
ਮੈਂ ਮਾੜਾ ਜਿਹਾ ਚਾਚੇ ਦੇ ਘਰ ਗਈ।
ਚਾਚੇ ਘਰ ਕੀ ਕਰਨ ਗਈ? ਨੀ ਤੈਨੂੰ ਮੈਂ 50 ਵਾਰੀ ਵੱਢਿਆ, ਉਹਦੇ ਵੱਲ ਨਾ ਜਾਇਆ ਕਰ।
ਉਹ ਕੁਛ ਨਹੀਂ ਹੁੰਦਾ, ਮੈਂ ਕਿਹੜਾ ਉੱਥੇ ਦੱਸ ਕੇ ਆਈ ਆ ਕੁਛ। ਕੀ ਹੋ ਗਿਆ ਵਾ?
ਦੱਸ ਆਈ ਹੋਣੀ ਆ, ਬਥੇਰੀ ਜ਼ਬਾਨ ਵਾ ਤੇਰੀ।
ਤੁਸੀਂ ਕੱਲ ਹੀ ਇੰਨਾ ਮੈਂ ਨਹੀਂ ਕੁਛ ਦੱਸ ਕੇ ਆਈ, ਦੱਸੋ ਕੀ ਗੱਲ ਹੋਈ ਹੈ?
ਹਾਂ, ਮਿੱਠੀ ਬਣਦੀ ਹੁੰਦੀ ਚਾਚੀ ਤੇਰੀ ਬਥੇਰੀ। ਮਿੱਠੀ ਬਣ ਬਣ ਕੇ ਉਹਨੇ ਸਾਰੀਆਂ ਗੱਲਾਂ ਪੁੱਛ ਲੈਣੀਆਂ ਤੇਰੇ ਕੋਲ।
ਮੈਂ ਜਦੋਂ ਕਰ ਜਦੋਂ ਤੁਹਾਨੂੰ ਮੈਂ ਕਿਹਾ ਨਹੀਂ ਕਰਕੇ ਆਈ ਕੋਈ ਗੱਲ, ਐਵੇਂ ਕਹੀ ਜਾਣ।
ਨਾ ਤੇਰਾ ਜਾਣਾ ਜ਼ਰੂਰੀ ਆ? ਫਿਰਦੀ ਕਿੱਦਾਂ ਲਤਰੋ ਜੀ।
ਮੈਂ ਅੱਜ ਹੀ ਤਾਂ ਗਈ ਆ, ਮੈਂ ਕਿਹੜਾ ਰੋਜ਼ ਜਾਂਦੀ ਉਹਨਾਂ ਦੇ ਘਰ।
ਚੱਲ ਦਫਾ ਕਰ, ਮੇਰੀ ਗੱਲ ਸੁਣ।
ਮੈਂ
ਬੜੀ ਛੇਤੀ ਕੰਮ ਸਾਂਭਦੀ ਸੀ ਨਾ ਸਵੇਰੇ ਸਵੇਰੇ, ਤੇ ਬੜੀਆਂ ਵਧੀਆ ਵਧੀਆ ਸਬਜ਼ੀਆਂ ਬਣਾ ਬਣਾ ਪਿੰਦਰ ਨੂੰ ਖਵਾਲਦੀ ਸੀਗੀ।
ਹਾਂ। ਹੂੰ।
ਹੈਂ, ਅੱਜ ਮੈਂ ਵੀ ਇਹੋ ਜਿਹਾ ਕੰਮ ਕੀਤਾ, ਕੋਈ ਛਿੱਤਰ ਹੀ ਖਾਊਗੀ।
ਹੁਣ ਕੀ ਕੀਤਾ ਵਾ, ਦੱਸ ਦਿਓ ਮੈਨੂੰ।
ਮੈਂ ਕੀ ਕਰਨਾ ਸੀ, ਸਬਜ਼ੀ ਬਣਾ ਕੇ ਹੀ ਬੜੀ ਵਧੀਆ ਸਮੈਲਾਂ ਆਉਂਦੀਆਂ ਤੜਕੇ ਦੀਆਂ।
ਹੂੰ।
ਮੈਂ ਜਾ ਕੇ ਇੰਨਾ ਲੂਣ ਪਾਈ ਆ ਵਿੱਚ। ਹੁਣ ਜਦੋਂ ਪਾ ਕੇ ਦੇਣੀ ਨਾ ਫੁੱਲੀ ਫੁੱਲੀ ਨੇ ਪਿੰਦਰ ਨੂੰ, ਪਿੰਦਰ ਨੇ ਸਿਰ 'ਚ ਹੀ ਮਾਰਨੀ ਇਹਦੇ 'ਚ।
ਹਾਂ, ਚੰਗਾ ਕੀਤਾ। ਹਾਂ, ਸਹੀ ਗੱਲ ਵਾ, ਜਿੱਦਾਂ ਦਾ ਉਹ ਹੈਗਾ ਉਹਨੇ ਮਾਰ ਵੀ ਦੇਣੀ ਇਹਦੇ ਸਿਰ 'ਚ।
ਮਾਰ ਦੇਣੀ, ਵੇਖੀ ਸਹੀ ਦਾ ਬਣਦਾ ਕੀ ਆ।
ਅੱਜ ਨਿਕਲੂ ਇਹਦਾ ਜਲੂਸ ਚੰਗਾ ਹੀ।
ਹਾਂ, ਬੜੇ ਟੌਰ ਨਾਲ ਫਿਰਦੀ ਆ, ਮੈਂ ਟਾਈਮ ਨਾਲ ਵਿਹਲੀ ਹੋ ਜਾਂਦੀ ਆ। ਹੈਂ,
ਅੱਜ ਨਿਕਲੂ ਮੈਂ ਕਹਿੰਦੀ ਜਲੂਸ ਚੰਗਾ ਹੀ।
ਚੱਲ ਆ ਮਾਵਾਂ ਧੀਆਂ ਤਮਾਸ਼ਾ ਵੇਖੀਏ ਅੱਜ।
ਆਹੋ, ਨਾਲ ਲੱਗ ਜਾਂਗੇ ਉੱਥੇ ਕੰਧ ਤੇ, ਵੇਖਾਂਗੇ ਤੇ ਸਹੀ ਕਿੰਨੀਆਂ ਕੁ ਵੱਜਦੀਆਂ ਜੇ ਕਿ ਨਹੀਂ।
ਚੱਲ ਆ ਜਾ, ਆ ਜਾ।
ਨਵਦੀਪ, ਰੋਟੀ ਬਣੀ ਕਿ ਨਹੀਂ?
ਬਸ ਫੁਲਕੇ ਇਕੱਲੇ ਪੱਕਣ ਵਾਲੇ ਆ ਤੇ ਕੋਈ ਨਹੀਂ, ਮੈਂ ਹੁਣੇ ਪਕਾ ਦਿੰਦੀ ਆ।
ਛੇਤੀ ਕਰ, ਭੁੱਖ ਬਹੁਤ ਲੱਗੀ ਹੈ।
ਚਲੋ।
ਨਵਦੀਪ, ਕਿੰਨਾ ਕੁ ਟਾਈਮ ਲੱਗ ਜਾਣਾ?
ਬਸ ਆ ਵੇਖੋ, ਪੱਕ ਗਈ ਹੈ ਰੋਟੀ ਤੇ ਮੈਂ ਤੁਹਾਨੂੰ ਹੁਣੇ ਰੋਟੀ ਪਾ ਕੇ ਫੜਾ ਦਿੰਦੀ ਹਾਂ।
ਲਿਆ, ਮੈਂ ਪਾ ਲੈਣਾ ਆਪੇ।
ਕੋਈ ਨਹੀਂ ਪਿੰਦਰ, ਮੈਂ ਫੜਾ ਦਿੰਦੀ ਆ।
ਉਹ ਕੋਈ ਗੱਲ ਨਹੀਂ, ਇੰਨਾ ਕੁ ਤਾਂ ਕੰਮ ਮੈਂ ਕਰ ਹੀ ਲੈਣਾ ਹੈ।
ਚਲੋ ਪਾ ਲਓ।
ਤੂੰ ਨਾ ਫੁਲਕੇ ਦੇਈ ਜਾਈਂ ਬਸ ਮੈਨੂੰ ਗਰਮ ਗਰਮ।
ਹਾਂਜੀ, ਕੋਈ ਨਹੀਂ, ਦੇ ਦਿੰਦੀ ਹਾਂ।
ਬੜੇ ਵੱਟ ਕੱਢੇ ਸਬਜ਼ੀ ਦੇ ਹੈਂ।
ਤੇ ਖਾਣ 'ਚ ਵੀ ਪਿੰਦਰ ਬੜੀ ਸਵਾਦ ਆ।
ਸਮੈਲ ਤੇ ਬਹੁਤ ਵਧੀਆ ਆਉਣ ਡਈ ਹੈ। ਹਾਂ, ਤੂੰ ਫੜਾ ਹੁਣ।
ਆ ਲਓ, ਆਹ ਫੁਲਕਾ ਤੁਸੀਂ ਲੈ ਜਾਓ ਤੇ ਮੈਂ ਤੁਹਾਨੂੰ ਗਰਮ ਗਰਮ ਫੜਾਈ ਜਾਂਦੀ ਹਾਂ।
ਠੀਕ ਆ, ਆ ਮੈਂ ਇੱਥੇ ਬੈਠਾ ਹੀ।
ਹਾਂਜੀ ਹਾਂਜੀ, ਬਹਿ ਜਾਓ।
ਨਵਦੀਪ।
ਹਾਂਜੀ।
ਇੱਧਰ ਆ।
ਕੀ ਹੋਇਆ?
ਆ ਕੀ ਬਣਾਈ?
ਹਾਏ ਹਾਏ, ਸਬਜ਼ੀ ਬਣਾਈ ਆ, ਹੋਰ ਕੀ ਬਣਾਉਣਾ ਸੀ?
ਉਹ ਤੈਨੂੰ ਅਕਲ ਨਹੀਂ ਕੰਮ ਕਰਨ ਦੀ?
ਪਿੰਦਰ, ਹੋਇਆ ਕੀ ਆ?
ਆ ਵੇਖਾਂ ਲੂਣ ਕਿੰਨਾ ਪਾ ਹੜਿਆ ਵਿੱਚ।
ਨਹੀਂ, ਜਦੋਂ ਮੈਂ ਖਾਧੀ ਉਦੋਂ ਤੇ ਲੂਣ ਮਾਸਾ ਵੀ ਨਹੀਂ ਹੈਗਾ, ਹੁਣ ਕਿੱਦਾਂ ਇੰਨਾ ਲੂਣ ਆ ਗਿਆ?
ਉਹ ਮੈਂ ਝੂਠ ਬੋਲਣ ਡਿਆ ਵਾਂ? ਵੇਖ ਤੇ ਸਹੀ।
ਪਿੰਦਰ, ਸੱਚੀ ਬੜੀ ਸਵਾਦ ਬਣੀ ਸੀ। ਹੁਣ ਜੇ ਤੁਸੀਂ ਇੰਨੀਆਂ ਤਾਰੀਫਾਂ ਕਰਨ ਦੇ ਤੇ ਹੁਣ ਤੁਸੀਂ ਬੋਲਣ ਲੱਗ ਪਏ ਹੋ।
ਹਾਂ, ਦੱਸ।
ਪਰ ਪਿੰਦਰ, ਮੈਂ ਜਦੋਂ ਖਾ ਕੇ ਵੇਖੀ ਉਦੋਂ ਤੇ ਬੜਾ ਵਧੀਆ ਸੀ ਲੂਣ ਇਹਦੇ ਵਿੱਚ।
ਉਹ ਫੇਰ ਇਹ ਕਿੰਨੇ ਪਾਤਾ? ਇੱਧਰ ਹੋਰ ਕੌਣ ਆਉਣ ਡਿਆ ਏ?
ਪਿੰਦਰ, ਮੰਮੀ ਹੁਣੀ ਵੀ ਬੜੇ ਚਲਾਕ ਨੇ, ਕੀ ਪਤਾ ਉਹਨਾਂ ਨੇ ਨਹੀਂ ਪਾਤਾ।
ਨਵਦੀਪ, ਮੈਂ ਤੇਰੇ ਮੂੰਹ ਤੇ ਚਪੇੜ ਮਾਰਨੀ ਏ। ਧਿਆਨ ਤੇਰਾ ਹੋਰ ਬੰਨੇ ਹੋਣਾ ਤੇ ਹੁਣ ਉਹਨਾਂ ਦਾ ਨਾਂ ਲਾ ਦੇ ਤੂੰ।
ਸੱਚੀ ਯਾਰ, ਮੈਂ ਰੋਜ਼ ਬਣਾਉਂਦੀ ਹਾਂ, ਅੱਜ ਮੈਂ ਕਿਹੜੀ ਨਵੀਂ ਬਣਾਈ ਆ?
ਮੈਨੂੰ ਨਹੀਂ ਪਤਾ, ਚੁੱਕ ਕੇ ਲੈ ਜਾ। ਤੈਨੂੰ ਅਕਲ ਹੀ ਹੈ ਨਹੀਂ ਕੰਮ ਕਰਨ ਦੀ।
ਚਲੋ ਕੋਈ ਨਹੀਂ, ਮੈਂ ਪਰੌਂਠੀਆਂ ਲਾ ਦਿੰਦੀ ਫਿਰ ਤੁਹਾਨੂੰ।
ਹਾਏ ਹਾਏ ਵੇ ਮੁੰਡਿਆ, ਕੀ ਗੱਲ ਹੋ ਗਈ ਆ?
ਪਰੌਂਠਿਆਂ ਲਾ ਦੇਣੀ।
ਕੀ ਰੌਲਾ ਪਾਇਆ ਵਾ ਹੈ? ਕਿੰਨਾ ਘਰ ਚ ਕਲੇਸ਼ ਕਰਨ ਦੇ ਜੇ ਤੁਸੀਂ? ਇਹ ਨਹੀਂ ਪਤਾ ਦੂਜੇ ਬੰਨੇ ਆਪਾਂ ਵੀ ਰਹਿੰਦੇ ਆ।
ਉਹ ਮੰਮੀ, ਕਲੇਸ਼ ਕਾਹਦਾ ਪਾਉਣਾ ਵਾ? ਸਬਜ਼ੀ ਬਣਾਈ, ਨਿਰਾ ਲੂਣ ਕਰ ਛੜਿਆ ਇਹਨੇ।
ਹਾਏ ਮੈਂ ਮਰ ਜਾ, ਇੰਨਾ ਲੂਣ ਪਾਤਾ? ਆ ਵੇਖ ਲਾ ਮੁੰਡਿਆ, ਸ਼ਕਲ ਹੀ ਸ਼ਕਲ ਵਾ, ਅਕਲ ਤੇ ਹੈ ਨਹੀਂ ਮਾਸਾ ਵੀ ਇਹਨੂੰ ਹੈ। ਮੇਰੇ ਪੁੱਤ ਨੇ ਤੇ ਕਦੀ ਇੰਨਾ ਲੂਣ ਵੱਧ ਨਹੀਂ ਖਾਦਾ ਤੇ ਤੂੰ ਜ਼ਹਿਰ ਕਰ ਕਰ ਖਵਾ ਲੈਣ ਡਈ ਆ ਉਹਨੂੰ। ਨਹੀਂ ਹੋਣੀ ਆ ਮਾਸਾ ਅਕਲ ਤੇ ਸਿੱਖ ਆਉਂਦੀ ਆ ਆਪਣੀ ਮਾਂ ਕੋ। ਜੇ ਹੋਰ ਨਹੀਂ ਕੁਛ ਲਿਆਉਣਾ ਤੇ ਅਕਲ ਤੇ ਲਿਆਉਂਦੀ ਕਮ ਸੇ ਕਮ।
ਮੰਮੀ, ਸਾਰਾ ਕੰਮ ਕਰਨ ਦੀ ਜਾਂਚ ਹੈ, ਕਿਸੇ ਵੇਲੇ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਨਾ ਇੰਨਾ ਪਾਈਦਾ ਹੁੰਦਾ ਵਾ? ਮਾੜਾ ਮੋਟਾ ਹੋਏ ਚੱਲ ਵੀ ਜਾਂਦਾ ਵਾ।
ਪਿੰਦਰ, ਸੱਚੀ ਮੈਂ ਨਹੀਂ ਪਾਇਆ ਹੈਗਾ।
ਇੰਨਾ ਲੂਣ ਤੇ ਉਹੀ ਬੜਾ ਮਾੜਾ ਵਾ, ਜੇ ਤੇ ਹਿੱਕੇ ਬੁਰਕੀ ਲੱਗ ਜਾਂਦੀ ਤੇ ਫੇਰ? ਮੇਰਾ ਤੇ ਕੱਲਾ ਕੱਲਾ ਪੁੱਤ ਵਾ, ਹੋਣੀ ਆ ਤੇਰਾ ਤੇ ਜਾਣਾ ਕੁਛ ਨਹੀਂ ਹੈ। ਇਹ ਅਕਲ ਨੂੰ ਹੱਥ ਮਾਰ ਥੋੜਾ ਜਿਹਾ।
ਮੰਮੀ, ਮੈਨੂੰ ਤੇ ਲੱਗਣ ਡਿਆ ਸਾਰਾ ਕਸੂਰ ਹੀ ਤੁਹਾਡਾ ਵਾ। ਪਹਿਲਾਂ ਜਦੋਂ ਮੈਂ ਚੈੱਕ ਕੀਤਾ ਉਦੋਂ ਤੇ ਲੂਣ ਬਿਲਕੁਲ ਠੀਕ ਸੀ, ਜਿੰਨਾ ਜ਼ੋਰ ਲਾਉਂਦੇ ਹੋ ਤੁਸੀਂ ਤਾਂ ਉਹਦਾ ਭੱਜੇ ਆਏ ਹੋ ਸੁਣ ਕੇ ਆਵਾਜ਼।
ਅੱਛਾ, ਆ ਵੇਖ ਲਾ ਪੁੱਤ, ਹੁਣ ਹੈ ਕੋਈ ਗੱਲ ਕਰਨ ਵਾਲੀ? ਸਭ ਕੁਝ ਵੰਡ ਕੇ ਦੇਤਾ ਤੁਹਾਨੂੰ, ਅਜੇ ਵੀ ਨਹੀਂ ਸਾਡੀ ਖਲਾਸੀ ਕਰਦੀ। ਨਹੀਂ ਪਾਪਾ ਨੇ ਬਖਸ਼ ਲਾ ਸਾਨੂੰ ਹੁਣ।
ਖਲਾਸੀ ਤੇ ਮੰਮੀ ਤੁਸੀਂ ਨਹੀਂ ਮੇਰੀ ਕਰਦੇ ਹੈਗੇ। ਜੇ ਮੈਂ ਕੋਈ ਸਬਜ਼ੀ ਬਣਾਉਣ ਲੱਗ ਪੈਂਦੀ ਹਾਂ, ਉਹ ਤੁਸੀਂ ਹੱਥਾਂ 'ਚੋਂ ਖੋਹ ਕੇ ਲੈ ਜਾਂਦੇ ਹੋ। ਜੇ ਮੈਂ ਉਹ ਰਸੋਈ ਸਾਫ਼ ਕਰਦੀ ਹਾਂ, ਕਦੀ ਤੁਸੀਂ ਕਹਿੰਦੇ ਉਹ ਲੈਣੀ, ਕਦੇ ਆਹ ਲੈਣੀ ਹੈ। ਬਖਸ਼ਦੇ ਤੇ ਤੁਸੀਂ ਨਹੀਂ ਜੇ ਮੈਨੂੰ।
ਨਹੀਂ ਮੇਰੀ ਗੱਲ ਸੁਣ, ਜ਼ਬਾਨ ਸੰਭਾਲ ਕੇ ਬੋਲ।
ਮੇਰਾ ਪੁੱਤ ਵਾ, ਮੇਰਾ ਦੁਸ਼ਮਣ ਨਹੀਂਗਾ ਜਿਹਨੂੰ ਮੈਂ ਲੂਣ ਪਾ ਪਾ ਦੇਣਾ ਵਾ, ਠੀਕ ਆ ਨਾ? ਇਹਨੂੰ ਮੈਂ ਹੀ ਜਵਾਨ ਕੀਤਾ ਜੰਮ ਕੇ, ਤੂੰ ਪਿੱਛੋਂ ਨਹੀਂ ਲੈ ਕੇ ਆਈ। ਲੱਗੀ ਗੱਲਾਂ ਕਰਨ ਬਹੁਤੀਆਂ ਤੂੰ।
ਲੜਾਈ ਪਾਉਣਾ ਚਾਹੁੰਦੇ ਤੁਸੀਂ ਸਾਡੇ ਦੋਵਾਂ ਜੀਆਂ ਵਿੱਚ, ਉਹ ਪੈ ਗਈ ਆ।
ਨਵਦੀਪ, ਤੂੰ ਚੁੱਪ ਕਰ ਜਾ, ਗਲਤ ਆ ਹੁਣ ਤੂੰ।
ਪਿੰਦਰ, ਮੈਂ ਜਦੋਂ ਕਹਿੰਦੀ ਮੈਂ ਚੈੱਕ ਕੀਤਾ ਤੇ ਫਿਰ ਲੂਣ ਆਪਣੇ ਆਪ ਕਿੱਦਾਂ ਇੰਨਾ ਵੱਧ ਹੋ ਸਕਦਾ?
ਚੁੱਪ ਕਰ ਨੀ, ਚੁੱਪ ਕਰ, ਜ਼ਬਾਨ ਬੰਦ ਕਰ ਆਪਣੀ। ਪੁੱਤ ਵੇਖ, ਮੇਰੀ ਗੱਲ ਸੁਣ, ਮੈਂ ਭਿੰਡੀਆਂ ਬਣਾਈਆਂ, ਨਾਲ ਪਕੌੜੀਆਂ ਪਾਈਆਂ ਦਹੀਂ ਦੇ ਵਿੱਚ। ਆ ਮੇਰਾ ਪੁੱਤ, ਤੈਨੂੰ ਮੈਂ ਰੋਟੀ ਦੇਵਾਂ ਹੈ।
ਉਹ ਕੋਈ ਨਹੀਂ ਮੰਮੀ, ਲਾ ਦਿੰਦੀ ਏ ਹੋਰ।
ਵੇ ਸਾਰੀ ਉਮਰ ਤੈਨੂੰ ਮੈਂ ਹੀ ਰੋਟੀਆਂ ਪਕਾ ਕੇ ਜਵਾਨ ਕੀਤਾ ਵਾ, ਹੈ? ਮੇਰੇ ਹੱਥਾਂ ਦੀਆਂ ਪੱਕੀਆਂ ਖਾਂਦਾ ਰਿਹਾ ਵਾ। ਚੱਲ ਆ ਮੇਰਾ ਪੁੱਤ ਉਧਰ, ਮੈਂ ਦੇਵਾਂ ਆਪਣੇ ਪੁੱਤ ਨੂੰ ਰੋਟੀ। ਰਹਿਣ ਦੇ, ਦਫਾ ਹੋਣ ਦੇ ਇਹਨੂੰ।
ਕੋਈ ਨਹੀਂ ਮੰਮੀ, ਲਾ ਦਿੰਦੀ ਆ ਚੁੱਕ ਤੇ।
ਕੋਈ ਨਹੀਂ ਮੰਮੀ, ਮੈਂ ਹੁਣੇ ਹੋਰ ਸਬਜ਼ੀ ਬਣਾ ਲੈਣੀ ਆ, ਮੈਨੂੰ ਕਿਹੜਾ ਭਾਰ ਆਉਣਾ ਵਾ ਕੋਈ ਸਬਜ਼ੀ ਬਣਾਉਣ ਲੱਗਿਆ।
ਉਹ ਸਬਜ਼ੀ ਨਾ ਬਣਾਈ ਹੁਣ, ਚਾਰ ਨਾਲ ਲਾਇਆ, ਚਾਹ ਬਣਾ ਲਾ ਘੁੱਟ ਨਾਲ।
ਠੀਕ ਹੈ।
ਮਨ ਹੀ ਸਾੜ ਕੇ ਰੱਖਤਾ ਨਿਆਣੇ ਦਾ, ਜੇ ਰੋਟੀ ਮੰਗ ਹੀ ਲਈ ਆ ਤੇ। ਪੁੱਤ ਆ ਜਾ, ਕੋਈ ਗੱਲ ਨਹੀਂ, ਮੈਂ ਮਾਂ ਵਾਂ ਤੇਰੀ, ਮੈਂ ਦੁਸ਼ਮਣ ਵਾਂ?
ਕੋਈ ਨਹੀਂ ਮੰਮੀ, ਤੁਸੀਂ ਜਾਓ, ਕੋਈ ਗੱਲ ਨਹੀਂ।
ਚੱਲ ਮਰਜ਼ੀ ਤੇਰੀ।
ਹਾਏ ਹਾਏ, ਰੋਟੀ ਵੀ ਸਾੜੀ ਗਈ ਹੈ। ਮੈਨੂੰ ਤੇ ਸਮਝ ਨਹੀਂ ਲੱਗਣ ਦੀ ਕਿ ਸਬਜ਼ੀ ਵਿੱਚ ਇੰਨਾ ਲੂਣ ਹੋ ਕਿੱਦਾਂ ਸਕਦਾ ਵਾ। ਇਹ ਪੱਕਾ ਜੱਸ ਦੇ ਜਾਂ ਮੰਮੀ ਦੇ ਕੰਮ ਨੇ। ਹੁਣ ਇਹਨਾਂ ਨੂੰ ਸੁਪਨਾ ਆਉਣਾ ਸੀ ਕਿ ਪਿੰਦਰ ਨੇ ਆਣ ਕੇ ਨਵ ਤੋਂ ਰੋਟੀ ਮੰਗੀ ਹੈ, ਉਸੇ ਵੇਲੇ ਦਵਾ ਦਵ ਉੱਠ ਕੇ ਆ ਗਏ ਨੇ।
ਨਵਦੀਪ, ਮੇਰੇ ਕੋਲ ਨਾ ਗੁੱਸੇ ਨਾਲ ਵੱਧ ਘੱਟ ਬੋਲਿਆ ਗਿਆ ਵਾ ਤੇ ਚੱਲ ਉਹਦੇ ਲਈ ਮੈਂ ਸੌਰੀ ਮੰਗਦਾ ਤੇਰੇ ਕੋਲ।
ਹਾਂਜੀ। ਸੌਰੀ ਕਿਹੜੀ ਗੱਲੋਂ ਮੰਗਣ ਦੇ? ਮੰਮੀ ਦੇ ਸਾਹਮਣੇ ਤੁਸੀਂ ਮੇਰੀ ਬੇਇੱਜ਼ਤੀ ਕਰ ਛੱਡੀ ਆ। ਉਹਨਾਂ ਨੇ ਤੇ ਕਹਿਣਾ ਚੰਗਾ ਸਗੋਂ ਦੋਵਾਂ ਜੀਆਂ ਵਿੱਚ ਲੜਾਈ ਹੋਈ ਹੈ।
ਨਵਦੀਪ, ਉਦੋਂ ਗੁੱਸਾ ਹੀ ਗੁੱਸੇ 'ਚ ਹੋ ਗਿਆ, ਸੱਚੀ ਭੁੱਖ ਬੜੀ ਲੱਗੀ ਸੀ ਮੈਨੂੰ।
ਪਰ ਪਿੰਦਰ, ਤੁਸੀਂ ਵੀ ਮੇਰੇ ਤੇ ਯਕੀਨ ਕਰੋ, ਮੈਂ ਚੈੱਕ ਕਰਦੀ ਹਾਂ, ਨਾਲੇ ਮੈਨੂੰ ਕਿੰਨਾ ਟਾਈਮ ਹੋ ਗਿਆ ਇਹ ਘਰ ਚ ਆਈ ਨੂੰ, ਅੱਗੇ ਕਦੇ ਇਦਾਂ ਹੋਇਆ ਵਾ? ਤੁਸੀਂ ਵੀ ਦਿਮਾਗ ਤੋਂ ਸੋਚ ਕੇ ਵੇਖੋ, ਅੱਜ ਹੀ ਇਦਾਂ ਹੋਣਾ ਸੀ।
ਚੱਲ ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਜਾਂਦਾ ਵਾ, ਐਵੇਂ ਹੁਣ ਉਹਨਾਂ ਦਾ ਨਾ ਨਾਂ ਲਾ ਤੂੰ ਤੇ ਨਾ ਉਹਨਾਂ ਨਾਲ ਕੋਈ ਗੱਲ ਕਰੀ।
ਚਲੋ ਚਲੋ ਠੀਕ ਹੈ, ਮੈਂ ਹੁਣੇ ਪਕਾ ਕੇ ਲਿਆਉਂਦੀ ਪਰੌਂਠੇ।
ਚੱਲ ਮੇਰੇ ਕੋਲ ਤਾਂ ਗਲਤੀ ਹੋ ਗਈ ਜਿਹੜਾ ਮੈਂ ਤੇਰੇ ਨਾਲ ਵੱਧ ਬੋਲ ਪਿਆ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਗੁੱਸੇ 'ਚ ਬੰਦਾ ਬੋਲ ਹੀ ਦਿੰਦਾ ਵਾ।
ਚੱਲ ਪਕਾ ਕੇ ਤੇ ਆਵਾਜ਼ ਦੇਈ ਮੈਨੂੰ।
ਹਾਂਜੀ, ਦੇ ਦਿੰਦੀ, ਬਣਾ ਦਿੰਦੀ, ਬਣਾ ਦਿੰਦੀ।
ਚਾਹ ਬਣਾ ਦੀ ਨਾਲ ਚੰਗਾ ਘੁੱਟ।
ਨੀ ਜੱਸ, ਥੱਲੇ ਆ।
ਹੋ ਗਿਆ ਵਾ?
ਨੀ ਤੂੰ ਤਾਂ ਕੋਠੇ ਤੇ ਚੜੀ ਆਂ ਟੰਮਣੇ ਤੇ, ਤੂੰ ਤਾਂ ਨਜ਼ਾਰਾ ਵੇਖਿਆ ਨੀ ਲੜਾਈ ਦਾ।
ਹੋ ਗਈ ਆ ਲੜਾਈ?
ਹੋ ਗਈ ਆ, ਬੜਾ ਨਜ਼ਾਰਾ ਏ ਇਸ ਤੇ। ਅੱਜ ਤੇ ਨਾ ਪਿੰਦਰ ਨੇ ਉਹ ਗੱਲਾਂ ਸੁਣਾਈਆਂ ਜਿਹੜੀਆਂ ਸੁਣਾਉਣ ਵਾਲੀਆਂ ਨਹੀਂ।
ਹੂੰ।
ਮੇਰੇ ਤੇ ਕਲੇਜੇ ਠੰਡ ਹੀ ਪੈ ਗਈ ਆ। ਤੇ ਮੈਂ ਤੇ ਵੇਂਦੀ ਸੀ ਵੀ ਤੂੰ ਵੀ ਕਿਤੇ ਸੁਣਦੀ ਹੋਏਗੀ, ਤੂੰ ਟੰਮਣੇ ਤੇ ਕੀ ਲੈਣ ਗਈ ਸੀ?
ਮੈਂ ਤਾਂ ਉੱਤੇ ਉਦਾਂ ਹੀ ਗਈ, ਮੈਂ ਵੇਖਦੀ ਹਾਂ ਹਵਾ ਹੁਵਾ ਚੱਲਣ ਡਈ, ਤੁਸੀਂ ਮੈਨੂੰ ਆਵਾਜ਼ ਮਾਰ ਲੈਂਦੇ ਉਦੋਂ।
ਹਾਂ, ਹਵਾ ਨੂੰ ਦਫਾ ਕਰਦੇ, ਜਿਹੜਾ ਨਜ਼ਾਰਾ ਅੱਜ ਆਇਆ ਵਾ ਨਾ, ਧਰਮ ਨਾਲ ਬੜੇ ਚਿਰ ਦਾ ਉਡੀਕਦੀ ਸੀ ਮੈਂ।
ਵੱਜੀਆਂ ਕਿ ਨਹੀਂ ਵੱਜੀਆਂ?
ਬਸ ਵੱਜਣ ਵਾਲੀਆਂ ਰਹਿ ਗਈਆਂ, ਬਾਕੀ ਸਾਰੇ ਕੰਮ ਹੋ ਗਏ ਆ।
ਜਾਂ ਤਾਂ ਮੈਂ ਤਾਂ ਕਹਿੰਦੀ ਫੜ ਕੇ ਜਾਂ ਤਾਂ ਧਾਂਬੜ ਦਿੰਦਾ, ਫਿਰ ਮਜ਼ਾ ਆਉਂਦਾ ਪੂਰਾ।
ਕੋਈ ਗੱਲ ਨਹੀਂ, ਸ਼ੁਰੂਆਤ ਅਜੇ। ਅੱਗੇ ਤੈਨੂੰ ਖਤਾ ਦੰਦ ਤੋਂ ਦੰਦ ਨਹੀਂ ਚੁੱਕਦਾ, ਅੱਜ ਜ਼ੁਬਾਨ ਤੇ ਖੋਲੀ ਹੈ। ਕੋਈ ਨਹੀਂ, ਕੱਲ ਨੂੰ ਹੱਥ ਵੀ ਚਲਾਊਗਾ, ਠੀਕ ਵਾ ਨਾ?
ਆਹੋ, ਇਹ ਤਾਂ ਹੈ। ਸਹੀ ਗੱਲ ਵਾ ਮੰਮੀ, ਸ਼ੁਰੂ ਤੇ ਹੋਇਆ ਕੰਮ।
ਸਹੀ ਗੱਲ ਆ। ਮੈਂ ਵੀ ਚਲ ਗਈ ਉੱਤੇ ਜ਼ਖਮਾਂ ਤੇ ਲੂਣ ਪਾਉਣ।
ਹਾਂ। ਹਾਂ।
ਆਹੋ, ਮੈਂ ਵੀ ਫਿਰ ਬਥੇਰੀਆਂ ਗੱਲਾਂ ਕੀਤੀਆਂ ਤੇ ਫਿਰ ਮੈਨੂੰ ਆਂਦੀ, ਮੰਮੀ ਜੀ ਤੁਸੀਂ ਪਾਇਆ ਹੋਣਾ ਵਾ।
ਫਿਰ? ਅੱਛਾ।
ਫਿਰ ਮੈਂ ਆਪਣੇ ਪੁੱਤ ਨੂੰ ਕਿਹਾ, ਮੈਂ ਕਿਹਾ, ਵੇਖ ਲੈ ਪੁੱਤ, ਤੈਨੂੰ ਮੈਂ ਜੰਮ ਕੇ ਏਡਾ ਜਵਾਨ ਕੀਤਾ ਹੈ ਤੇ ਵੇਖ ਲੈ ਮੇਰੇ ਨਾਲ ਹੀ ਲਾਈ ਜਾਂਦੀ ਆ ਹੈ।
ਹੂੰ। ਆਹੋ। ਉਹੀ ਤਾਂ ਗੱਲ ਆ, ਤੁਸੀਂ ਕਹਿਣਾ ਮੈਨੂੰ ਕੀ ਲੋੜ ਆ।
ਉਹ ਫਿਰ ਆਂਦਾ, ਚੁੱਪ ਕਰ ਜਾ, ਤੇਰਾ ਕਸੂਰ ਵਾ। ਮੈਨੂੰ ਬੜੀ ਠੰਡ ਪਈ ਅੱਜ ਤੇ, ਸੱਚੀ ਗੱਲ ਆ, ਮੈਂ ਬੜੀ ਖੁਸ਼ ਹਾਂ ਅੱਜ।
ਹਾਂ। ਲੈ ਤੇ ਮੰਮੀ ਮੰਮੀ, ਆਹ ਤਾਂ ਬੜਾ ਵਧੀਆ ਕੰਮ ਹੋਇਆ।
ਹੋਰ ਕੀ, ਤੂੰ ਤੇ ਨਾ ਮਿਸ ਹੀ ਕਰਤਾ।
ਚੱਲ ਕੋਈ ਨਾ, ਤੁਸੀਂ ਮੈਨੂੰ ਦੱਸਤਾ, ਮੈਨੂੰ ਤਾਂ ਇੰਨਾ ਹੀ ਸੁਣ ਕੇ ਹੀ ਮਜ਼ਾ ਆ ਗਿਆ ਵਾ ਵੀ ਹਾਂ ਵੀ ਅੱਜ ਇਹਦੀ ਹੋਈ ਆ।
ਕੋਈ ਗੱਲ ਨਹੀਂ, ਇਹਦੀ ਸ਼ੁਰੂਆਤ ਗਈ ਆ ਹੁਣ ਹੋ। ਇਹਦੇ ਹੁਣ ਨਾ ਪੈਰ ਪੈਰ ਤੇ ਹੁਣ ਪਿੰਦਰ ਸਾਹਮਣੇ ਆਪਾਂ ਮਾੜੀਆਂ ਨਹੀਂ ਬਣਨਾ, ਠੀਕ ਵਾ ਨਾ? ਉਹਦੇ ਸਾਹਮਣੇ ਹੁਣ ਤੂੰ ਵੀ ਚੰਗੀ ਬਣ ਕੇ ਰਹਿ, ਵਧੀਆ ਭੈਣ ਬਣ ਹੁਣ।
ਮੂੰਹ ਲਟਕਾ ਕੇ।
ਗਈ ਆ ਮੂੰਹ ਜਿਹਾ ਸੁੱਟ ਕੇ ਪਰੇ ਨੂੰ। ਕੋਈ ਨਹੀਂ, ਮੈਂ ਪਰੌਂਠੀਆਂ ਹੀ ਲਾ ਦਿੰਨੀ ਆ। ਹੋਰ ਮੈਂ ਕਰਤੂਤ ਵੀ ਕੀ ਆ ਤੇਰੇ ਵਿੱਚ।
ਆਹੋ, ਬਣਾਉਂਦੀ ਸੀ ਸਬਜ਼ੀਆਂ ਰੰਗ ਬਰੰਗੀਆਂ।
ਨਹੀਂ, ਇੰਨਾ ਕੁ ਮੂੰਹ ਕਰਕੇ ਖਲੋਤੀ ਸੀਗੀ। ਮੈਨੂੰ ਤੇ ਵੇਖ ਵੇਖ ਕੇ ਤਰਸ ਵੀ ਆਵੇ ਤੇ ਹਾਸਾ ਵੀ ਆਵੇ ਵੀ ਚਲਾਕ ਬੜੀ ਬਣਦੀ ਆ, ਹੈਂ?
ਮੇਰੀ ਗੱਲ ਸੁਣ ਲਓ।
ਕਰਤੂਤ ਹੈ ਨਹੀਂ ਕੋਈ।
ਤਰਸ ਤੁਰਸ ਨਾ ਕਰ ਲਿਓ ਕਿਤੇ ਇਹਦੇ ਉੱਤੇ। ਉਹੀ ਆ ਨਾ ਜਿਹਨੇ ਡੈਡੀ ਕੋਲੋਂ ਤੁਹਾਡੇ ਛਿੱਤਰ ਪਵਾਏ ਸੀਗੇ।
ਗੱਲ ਤੇ ਵਾਕਿਆ ਸਹੀ ਆ। ਅੱਜ ਕਿਤੇ ਦੋ ਇਹਦੀ ਗਿੱਚੀ 'ਚ ਮਾਰ ਦਿੰਦਾ ਨਾ ਪਿੰਦਰ, ਤੇ ਸਵਾਦ ਆ ਜਾਣਾ ਸੀਗਾ।
ਮੇਰੀ ਗੱਲ ਸੁਣੋ, ਪਿੰਦਰ ਨੂੰ ਜੇ ਹੱਥਾਂ 'ਚ ਲੈਣਾ ਵਾ ਨਾ, ਏਦਾਂ ਕਰੋ, ਆਪਣੀ ਕੌਲੀ ਭਰੋ ਸਬਜ਼ੀ ਦੀ ਤੇ ਉਹਨੂੰ ਦੇ ਕੇ ਆਓ ਵੀ ਆ ਲੈ ਤੂੰ ਖਾ ਲਾ।
ਨਹੀਂ, ਮੈਂ ਵੱਢਿਆ ਸੀ ਉਹਨੂੰ, ਮੈਂ ਕਿਹਾ ਮੈਂ ਭਿੰਡੀਆਂ ਦੀ ਸਬਜ਼ੀ ਬਣਾਈ ਆ, ਨਾਲ ਮੈਂ ਕਿਹਾ ਮੈਂ ਪਾਇਆ ਵਾ ਪਕੌੜੀਆਂ ਵਾਲਾ ਦਹੀਂ, ਤੇ ਚੱਲ ਆ ਤੈਨੂੰ ਮੈਂ ਪੁੱਤ ਰੋਟੀ ਦੇਵਾਂ। ਨਖੱਤਾ ਉੱਥੇ ਹੀ ਜੁੜ ਗਿਆ, ਲੈ ਵੀ ਹਿੱਲਿਆ ਹੀ ਨਹੀਂ, ਡਰਦਾ ਹੀ ਮੁੱਚਣਾ ਉਹਦੇ ਕੋਲ।
ਚੱਲ ਕੋਈ ਨਹੀਂ ਮੰਮੀ, ਅੱਜ ਇੰਨੀ ਕੁ ਹੋਈ ਆ, ਹੁਣ ਗਾਂਹ ਹੋਰ ਹੋਊਗੀ ਇਹਦੀ। ਏਦਾਂ ਹੀ ਆਪਾਂ ਕਰਦੀਆਂ ਰਹੀਏ ਕੁਛ ਨਾ ਕੁਛ, ਇਹਦੇ ਤੇ ਵੱਜਣਗੀਆਂ, ਵੇਖ ਲਿਓ।
ਮੇਰੀ ਗੱਲ ਸੁਣ, ਬਸ ਹੁਣ ਇੱਕੋ ਹਥਿਆਰ ਵਾ ਸਾਡੇ ਕੋਲ, ਪਿੰਦਰ, ਠੀਕ ਵਾ ਨਾ? ਉਹਦੇ ਨਾਲ ਹੀ ਛਿੱਤਰ ਪਾਉਣੇ ਇਹਨੂੰ। ਤੇ ਵੱਡੀ ਗੱਲ ਇਹ ਹੀ ਓ ਵੀ ਤੂੰ ਹੁਣ ਚੰਗੀ ਬਣ ਜਾ, ਠੀਕ ਆ?
ਨਹੀਂ, ਮੈਂ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਅੱਗੇ ਨਹੀਂ ਕੁਛ ਕਹਿੰਦੀ।
ਆਹ, ਮੂੰਹ ਦੀ ਮਿੱਠੀ ਬਣ ਕੇ ਰਹਿ ਤੇ ਕੋਈ ਨਹੀਂ, ਇਹਦੇ ਅੰਦਰੇ ਅੰਦਰ ਜੜ੍ਹਾਂ ਵੱਢਾਂਗੇ ਹੁਣ, ਜਿਹੜੀ ਇਹ ਭੂਏ ਚੜੀ ਆ, ਠੀਕ ਆ ਨਾ? ਮੇਰਾ ਪੁੱਤ ਵੀ ਵਸ ਚ ਕਰ ਲਿਆ ਇਹਨੇ ਬੁਲਾ ਕੇ ਜਦੋਂ ਦੀ ਆ ਗਈ ਇੱਥੇ।
ਏਦਾਂ ਹੀ ਕੀਤੀ ਇਹਨੇ, ਵੇਖ ਲਓ।
ਕੋਈ ਗੱਲ ਨਹੀਂ, ਕਰਦੇ ਆ ਇਲਾਜ ਇਹਦਾ।
ਆ ਜਾਓ।
ਪਰ ਅੱਜ ਠੰਡ ਬੜੀ ਪਈ ਓ।
ਮਜ਼ਾ ਹੀ ਆ ਗਿਆ ਅੱਜ ਤਾਂ।
ਚਲੋ, ਆਹ ਤਾਂ ਕੰਮ ਬੜਾ ਵਧੀਆ ਹੋਇਆ ਹੈ, ਵਧਾਈ ਹੋਏ ਤੁਹਾਨੂੰ ਬਹੁਤ ਸਾਰੀ।
ਲੈ ਵਧਾਈਆਂ ਸਾਰਿਆਂ ਨੂੰ ਕਿ।
ਆਹੋ।
ਹਾਂ, ਪਹਿਲੇ ਮੇਰੇ ਪੁੱਤ ਨੂੰ।
ਹਾਂ। ਠੀਕ ਹੈ। ਚੱਲ ਪੁੱਤ, ਹੁਣ ਉੱਥੇ ਜਾ ਕੇ ਨਾ ਚੰਗੀ ਤਰ੍ਹਾਂ ਕਮਾਈ ਕਰੀਂ, ਚੰਗਾ? ਤੇ ਪਿੱਛੇ ਬਾਰੇ ਨਾ ਸੋਚੀਂ ਬਹੁਤਾ, ਵੀ ਜੋ ਕੁਛ ਹੋ ਗਿਆ ਵਾ ਨਾ, ਬਸ ਇੱਥੇ ਹੀ ਛੱਡ ਜੀਂ, ਠੀਕ ਵਾ? ਐ ਬਸ ਵਧੀਆ ਆਪਣੀ ਜ਼ਿੰਦਗੀ ਬਤੀਤ ਕਰੀਂ ਹੁਣ ਤੂੰ।
ਮੇਰੀ ਗੱਲ ਸੁਣ, ਗੱਲ ਇਹਦੇ ਮਗਰ ਨਾ ਲੱਗੀਂ। ਇੱਥੇ ਤੂੰ ਬਥੇਰੀ ਐਸ਼ ਕਰ ਲਈ ਆ, ਹੁਣ ਬਾਹਰ ਜਾ ਕੇ ਕੰਮ ਕਰੀਂ, ਮਿਹਨਤ ਕਰੀਂ, ਚੰਗਾ?
ਠੀਕ ਹੈ।
ਉਹ ਬਣ ਕੇ ਵਿਖਾਈਂ।
ਲੈ ਦੱਸ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਜੇ, ਹੈਂ? ਮਿਹਨਤ ਕਰਨ ਚੱਲਿਆ ਵਿਚਾਰਾ। ਦੱਸ, ਕਾਹਦੀ ਐਸ਼ ਪ੍ਰਸਤੀ ਕਰ ਲਈ ਉਹਨੇ ਇੱਥੇ? ਇੱਥੇ ਤਾਂ ਵਿਚਾਰਾ ਕੰਮ ਕਰਦਾ ਸੀ ਜਿੰਨਾ ਕੁ ਹੁੰਦਾ ਸੀਗਾ। ਤੁਸੀਂ ਚੱਲ ਠੀਕ ਮੰਨਿਆ ਡੰਗਰ ਸਾਂਭਦੇ ਜੇ, ਤੇ ਪਰ ਉਹ ਵੀ ਤਾਂ ਹੱਥ ਵਟਾਉਂਦਾ ਹੀ ਰਿਹਾ ਵਾ। ਹੁਣ ਉੱਥੇ ਉਹਨੇ ਕਿਹਦੇ ਨਾਲ ਐਸ਼ ਪ੍ਰਸਤੀ ਕਰਨੀ ਆ? ਜਿਹੜੀ ਉਹਨੇ ਕਮਾਈ ਕਰਨੀ ਆ, ਘੱਲਣੀ ਆ।
ਇੱਥੇ ਦੀ ਗੱਲ ਆ ਹੋਰ, ਇੱਥੇ ਰੋਟੀ ਪੱਕੀ ਪਕਾਈ ਮਿਲ ਜਾਂਦੀ ਆ, ਆਪਣੀ ਕਣਕ ਆ ਘਰ ਦੀ, ਸਾਰਾ ਕੁਝ ਆਪਣਾ ਸਮਾਨ ਆ। ਉੱਥੇ ਕੰਮ ਕਰਾਂਗੇ ਤਾਂ ਫੇਰ ਹੀ ਖਾਣਾ ਪੈਣਾ ਵਾ।
ਆਹੋ, ਆਹ ਤੁਹਾਡੀ ਗੱਲ ਸਹੀ ਆ। ਮੈਨੂੰ ਵੀ ਤਾਂ ਨਾ ਓਦਾਂ ਹੋਰ ਤਰ੍ਹਾਂ ਹੀ ਹੁੰਦਾ ਵਾ ਵੀ ਵਿਚਾਰਾ ਉੱਥੇ ਕੀ ਕਰੂਗਾ। ਦੱਸ, ਇੱਥੇ ਚੱਲ ਰੋਟੀ ਪੱਕੀ ਮਿਲਦੀ ਸੀ ਉਹਨੂੰ, ਹਨਾ, ਹੁਣ ਉੱਥੇ ਸਭ ਕੁਝ ਆਪੇ ਹੀ ਕਰਨਾ ਪੈਣਾ ਵਾ। ਚੱਲ ਕੋਈ ਗੱਲ ਨਹੀਂ ਪੁੱਤ, ਕੀ ਕਰਨਾ ਫਿਰ, ਹੈਂ? ਥੋੜਾ ਬਹੁਤਾ ਔਖਾ ਟਾਈਮ ਨਿਕਲਦਾ ਹੁੰਦਾ ਵਾ, ਫਿਰ ਆਪੇ ਸਭ ਕੁਝ ਠੀਕ ਹੋ ਜਾਂਦਾ ਹੁੰਦਾ ਵਾ।
ਹਾਂਜੀ।
ਆ ਤੇ ਪਿੱਛੇ ਦਾ ਫਿਕਰ ਨਾ ਕਰੀਂ, ਚੰਗਾ? ਕੋਈ ਗੱਲ ਨਹੀਂ ਆ।
ਤੇਰੇ ਵਾਸਤੇ ਨਾ ਸਾਰੀ ਉਮਰ ਵਿਚਾਰਾ ਹੀ ਰਹਿਣਾ ਵਾ। ਉਹਨੂੰ ਕੋਈ ਸਿੱਖਿਆ ਦੇ ਕੇ ਘੱਲ, ਪੁੱਤ, ਉੱਥੇ ਲੋਕਾਂ ਮਗਰ ਨਾ ਲੱਗੀਂ, ਚੰਗਾ?
ਠੀਕ ਹੈ।
ਮਿਹਨਤ ਕਰੂਗਾ ਨਾ, ਤੇ ਕੁਛ ਬਣ ਕੇ ਵਿਖਾਉਣਾ ਤੂੰ, ਚੰਗਾ?
ਹਾਂਜੀ। ਠੀਕ ਹੈ ਡੈਡੀ।
ਆਹੋ।
ਪ੍ਰਭ।
ਹਾਂਜੀ।
ਤੂੰ ਕਿੱਦਾਂ ਬਿਮਾਰਾਂ ਵਾਂਗੂ ਪਈ ਆ? ਉੱਠ ਕੇ ਬਹਿ ਜਾ ਕਿਤੇ।
ਬਿਮਾਰਾਂ ਵਾਂਗੂ ਕੀ ਪੈਣਾ ਵਾ? ਜਦੋਂ ਦਾ ਮੁੰਡਾ ਗਿਆ ਵਾ ਨਾ, ਮੇਰਾ ਤੇ ਜੀ ਨਹੀਂ ਲੱਗਦਾ। ਮੈਨੂੰ ਤੇ ਘਬਰਾਹਟ ਹੀ ਹੁੰਦੀ ਰਹਿੰਦੀ ਆ। ਪਤਾ ਨਹੀਂ ਵਿਚਾਰਾ ਉੱਥੇ ਕਿੱਦਾਂ ਰਹਿੰਦਾ ਹੋਣਾ ਵਾ, ਕੀ ਕਰਦਾ ਹੋਣਾ ਵਾ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਹੋਈ, ਸਾਰੀ ਦੁਨੀਆ ਜਾਣ ਡਈ ਆ।
ਨਹੀਂ, ਜਾਣ ਤੇ ਡਈ ਆ ਸਾਰੀ ਦੁਨੀਆ, ਪਰ ਫਿਰ ਵੀ ਮੈਂ ਮਾਂ ਵਾਂ ਨਾ, ਆਪਣੇ ਦਿਲ ਨੂੰ ਸਮਝਾ ਨਹੀਂ ਸਕਦੀ। ਇੱਥੇ ਆਪਣੇ ਹੱਥੀਂ ਸਭ ਕੁਝ ਕਰਦੀ ਸੀ, ਉਹਨੂੰ ਸਭ ਕੁਝ ਦਿੰਦੀ ਸੀਗੀ, ਤੇ ਹੁਣ ਸੋਚ ਸੋਚ ਕੇ ਬੜਾ ਹੋਰ ਤਰ੍ਹਾਂ ਹੁੰਦਾ ਵਾ ਵੀ ਵਿਚਾਰਾ ਕਿੱਦਾਂ ਕੀ ਕਰਦਾ ਹੋਊਗਾ ਉੱਥੇ।
ਕੋਈ ਗੱਲ ਨਹੀਂ, ਸੈੱਟ ਹੋਣਾ ਉਹਨੇ। ਫੋਨ ਤੇ ਮੁੰਡੇ ਨੂੰ ਨਾ ਦੱਸਦੀ ਵੀ ਮੇਰਾ ਜੀ ਨਹੀਂ ਲੱਗਦਾ। ਉਹਨੇ ਤਾਂ ਅਗਲੇ ਦਿਨ ਬੋਰੀ ਬਿਸਤਰਾ ਚੁੱਕ ਕੇ ਇੱਥੇ ਆਉਣਾ ਵਾ।
ਨਹੀਂ ਨਹੀਂ, ਫੋਨ ਤੇ ਤੇ ਮੈਂ ਬੜੀ ਖੁਸ਼ ਰਹਿੰਦੀ ਉਹਦੇ ਨਾਲ। ਉਹਨੂੰ ਕਦੇ ਮੈਂ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਮੇਰਾ ਜੀ ਨਹੀਂ ਲੱਗਦਾ। ਪਤਾ ਵਾ ਮੈਨੂੰ ਕਿ ਇੰਨੇ ਪੈਸੇ ਲਾ ਕੇ ਘੱਲਿਆ ਵਾ, ਉਹ ਪੈਸੇ ਮਸਾਂ ਪੂਰੇ ਹੋਣੇ ਆ। ਮੈਂ ਜਾਣਦੀ ਆ, ਪਰ ਕੀ ਕਰਾਂ? ਤੁਸੀਂ ਮਾਂ ਹੋ ਤੇ ਤੁਹਾਨੂੰ ਪਤਾ ਹੋਏ ਨਾ ਮਾਵਾਂ ਦੇ ਦਿਲ ਕੀ ਹੁੰਦੇ ਆ। ਤੁਸੀਂ ਤੇ ਪਿਓ ਜੇ, ਤੁਹਾਨੂੰ ਕੋਈ ਫਰਕ ਨਹੀਂ ਪਿਆ, ਮੈਨੂੰ ਪਿਆ ਵਾ ਨਾ, ਮੈਂ ਕੀ ਕਰਾਂ ਦੱਸੋ?
ਤੈਨੂੰ ਕਿੱਦਾਂ ਪਤਾ ਮੈਨੂੰ ਫਰਕ ਨਹੀਂ ਪਿਆ? ਮੇਰੇ ਦਿਲ ਨੂੰ ਹੌਲ ਪੈਂਦੇ ਪਤਾ।
ਆਹੋ ਚਲੋ ਪੈਂਦੇ ਹੀ ਹੋਣਗੇ, ਪਰ ਕੀ ਕਰੀਏ, ਚਲੋ ਕੋਈ ਗੱਲ ਨਹੀਂ ਆ, ਹੁਣ ਔਖਾ ਸੌਖਾ ਟਾਈਮ ਤਾਂ ਕੱਢਣਾ ਹੀ ਪੈਣਾ ਵਾ।
ਉਹਨੂੰ ਹਲਾਸ਼ੇਰੀ ਦਿਆ ਕਰ ਵੀ ਪੁੱਤ ਇਹ ਠੀਕ ਠਾਕ ਆ ਸਾਰੇ, ਤੂੰ ਰੱਜ ਕੇ ਕਮਾਈ ਕਰ ਚੰਗਾ ਇੱਥੇ।
ਨਹੀਂ, ਮੈਂ ਇਦਾਂ ਹੀ ਕਹਿੰਦੀ ਹੁੰਦੀ ਆ, ਤੁਹਾਨੂੰ ਕੀ ਪਤਾ ਵਾ, ਮੈਂ ਤਾਂ ਬਥੇਰਾ ਸਮਝਾਉਂਦੀ ਆ ਕਿ ਪੁੱਤ ਜੋ ਕੁਛ ਇੱਥੇ ਛੱਡ ਗਿਆ ਵਾ ਤੂੰ ਇੱਥੇ ਬਸ ਭੁੱਲ ਜਾ ਜਾ ਕੇ, ਇੱਥੇ ਹੀ ਰਹਿਣ ਦੇ ਜੋ ਕੁਛ ਹੈਗਾ ਵਾ, ਕੋਈ ਨਹੀਂ, ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਤੂੰ, ਤੇ ਜਦੋਂ ਤੂੰ ਆਏਂਗਾ ਤੇਰਾ ਸੋਹਣਾ ਵਿਆਹ ਕਰਾਂਗੇ, ਫੇਰ ਸਭ ਕੁਛ ਕਰਾਂਗੇ। ਤੇ ਕੋਈ ਨਹੀਂ, ਕੀ ਕਰਾਂ, ਪਰ ਆਪਣੇ ਮਨ ਨੂੰ ਨਾ ਸਮਝਾ ਸਕਦੀ ਮੈਂ।
ਕੀ ਗੱਲ ਆ, ਤੈਨੂੰ ਕੀ ਹੋਇਆ ਵਾ? ਸਮਝਾ ਆਪਣੇ ਆਪ ਨੂੰ ਕਿ ਤਗੜੀ ਹੋ ਹੁਣ।
ਕੋਈ ਨਹੀਂ ਆ, ਹੋ ਹੀ ਜਾਣਾ ਵਾ, ਥੋੜਾ ਹੁੰਦਾ ਹੀ ਆ, ਥੋੜੇ ਕੁ ਦਿਨ ਹੋਣਾ ਵਾ, ਮੁੜ ਕੇ ਆਪੇ ਪੈ ਜਾਣਾ ਫਰਕ ਹੌਲੀ ਹੌਲੀ।
ਜਦੋਂ ਤੇਰੇ ਪੁੱਤ ਨੇ ਤਨਖਾਹ ਕਢਾਈ ਨਾ ਇੱਕ, ਵੇਖੀਂ ਤੇਰਾ ਆਪੇ ਦਿਲ ਲੱਗ ਜਾਣਾ ਵਾ। ਤੂੰ ਤਾਂ ਭੱਜੀ ਭੱਜੀ ਜਾਣਾ ਬਾਜ਼ਾਰ ਨੂੰ।
ਆਹੋ ਚਲੋ ਉਹ ਤੇ ਗੱਲ ਹੈ ਹੀ ਆ। ਚਲੋ ਮੈਂ ਤਾਂ ਅੱਗੇ ਮਾਲਕ ਅੱਗੇ ਅਰਦਾਸਾਂ ਕਰਦੀ ਕਿ ਸੱਚੇ ਪਾਤਸ਼ਾਹ ਮੇਰਾ ਪੁੱਤ ਛੇਤੀ ਛੇਤੀ ਸੈੱਟ ਹੋ ਜਾਏ, ਕਿਤੇ ਸੋਹਣੀ ਕਮਾਈ ਕਰੇ ਤੇ ਹੱਸਦਾ ਖੇਡਦਾ ਆਪਣੇ ਘਰ ਆਵੇ। ਤੇ ਚਲੋ ਕੋਈ ਗੱਲ ਨਹੀਂ ਆ, ਆਪੇ ਉਹ ਮਾਲਕ ਨੇ ਸਭ ਕੁਝ ਕਰਨਾ।
ਵੇਖ ਲਾ, ਆਪਾਂ ਕਿੰਨੇ ਉਤਰਾਅ ਚੜ੍ਹਾਅ ਵੇਖੇ ਜ਼ਿੰਦਗੀ ਵਿੱਚ, ਹੈਂ?
ਹਾਂ।
ਨਿੱਕੇ ਜਿਹੇ ਦਾ ਤੂੰ ਵਿਆਹ ਕਰ ਦਿੱਤਾ।
ਉਹੀ ਨਾ।
ਹੈਂ? ਤੇ ਉਹ ਵੀ ਵੇਖ ਲਾ, ਨਹੀਂ ਟਿਕਿਆ ਵਿਆਹ ਵੀ ਉਹਦਾ।
ਚਲੋ ਉਹ ਵੀ ਤੇ ਮੇਰੀ ਗਲਤੀ ਸੀਗੀ ਵੀ ਮੈਂ ਹੀ ਕਾਹਲੀ ਕਰਤੀ, ਤੁਸੀਂ ਤੇ ਨਹੀਂ ਮੰਨਦੇ, ਪਰ ਮੈਂ ਹੀ ਉਦੋਂ ਕਾਹਲੀ ਹੋ ਗਈ ਵੀ ਚਲੋ ਕੁੜੀ ਸੋਹਣੀ ਸੁਨੱਖੀ ਆ ਤੇ ਚਲੋ ਆ ਜੂਗੀ ਘਰ ਤੇ ਸਾਰਾ ਘਰ ਸਾਂਭ ਲੂਗੀ, ਪਰ ਮੈਨੂੰ ਥੋੜੀ ਪਤਾ ਸੀ ਵੀ ਆਹ ਕੁਛ ਹੋਣਾ ਸਾਡੇ ਨਾਲ। ਚਲੋ ਜੋ ਕਰਦਾ ਮਾਲਕ ਚੰਗਾ ਹੀ ਕਰਦਾ ਵਾ, ਅੱਗੇ ਹੁਣ ਸਭ ਕੁਛ ਆਪੇ ਠੀਕ ਹੀ ਹੋਊਗਾ।
ਉਹ ਇਹ ਤਾਂ ਗੱਲ ਹੈਗੀ, ਕੋਈ ਗੱਲ ਨਹੀਂ।
ਹਾਂ, ਚਲੋ ਕੋਈ ਨਹੀਂ।
ਵੇਖ ਲਾ, ਓਦਾਂ ਤੇਰੀ ਸੱਸ ਦੀ ਆਕੜ ਵੇਖ, ਸਮਾਨ ਸਾਰਾ ਸਾਡਾ ਵਾ ਉੱਥੇ, ਹੈ, ਸਾਡੇ ਸਮਾਨ ਤੇ ਐਸ਼ ਕਰਨ ਡਈ ਆ, ਤੇ ਆਕੜ ਇੰਨੀ ਆ ਵੀ ਕਿਤੇ ਫੋਨ ਤੱਕ ਨਹੀਂ ਕੀਤਾ ਕਦੀ।
ਹੁਣ ਉਹਨੇ ਕੀ ਕਰਨਾ ਵਾ? ਮੈਂ ਤੇ ਕਹਿੰਦੀ ਕਿਸੇ ਦਿਨ ਜਾਈਏ, ਸਾਰਾ ਸਾਰਾ ਸਮਾਨ ਚੁੱਕ ਕੇ ਲੈ ਕੇ ਆਈਏ ਇੱਥੇ।
ਤੇ ਚੁੱਕਣਾ ਵਾ।
ਆਹੋ, ਉੱਥੇ
ਪੁੱਤ, ਕੱਲਾ ਆਪਣਾ ਸਮਾਨ ਨਹੀਂ ਚੁੱਕਣਾ, ਜਿਹੜੀਆਂ ਉਹਦੀਆਂ ਚੀਜ਼ਾਂ ਵੀ ਚੁੱਕ ਲਿਆਉਣੀਆਂ ਨਾਲ ਹੀ। ਇਹ ਕੀ ਯਾਦ ਕਰੂਗੀ, ਕਿਤਨਾ ਫਾਹ ਲਿਆ ਸੀ।
ਪਾਇਆ ਸੀਗਾ, ਟੁੰਬ ਟੁੰਬ ਜਿਹੜੀ ਪਾਈ ਸੀ, ਸਾਰਾ ਕੁਝ ਲੈ ਕੇ ਆਉਣਾ ਉਹਦੇ ਕੋਲੋਂ।
ਮੈਂ ਤਾਂ ਫਿਕਰ ਨਾ ਕਰ, ਅਸੀਂ ਸਭ ਕੁਝ ਲਿਖ ਕੇ ਵਕੀਲ ਨੂੰ ਦੇਣਾ ਵਾ ਵੀ ਇੰਨਾ ਸਮਾਨ ਵਾ ਸਾਡਾ, ਸਾਡਾ ਲੈ ਕੇ ਦਿਓ ਵਾਪਸ ਸਾਰਾ।
ਇੱਕ ਮਿੰਟ।
ਠੀਕ ਆ ਨਾ?
ਰੁਕ ਜਾਓ, ਆਹ ਫੋਨ ਕਿਹਦਾ ਆ ਗਿਆ? ਹੈਲੋ, ਹਾਂਜੀ।
ਹੈਂ, ਪਰਮ ਬਾਹਰ ਚਲ ਗਿਆ ਵਾ? ਕਿਹੜੇ ਦੇਸ਼ 'ਚ ਚਲ ਗਿਆ ਵਾ?
ਖੱਤਾ।
ਚਲੋ ਕੋਈ ਗੱਲ ਨਹੀਂ, ਕਰਕੇ ਫੋਨ ਮੈਂ ਪੁੱਛ ਲੈਣੀ ਆ।
ਹਾਏ ਹਾਏ, ਨੀ ਕਿਹਦਾ ਫੋਨ ਹੀਗਾ?
ਵਕੀਲ ਦਾ ਫੋਨ ਹੀ।
ਤੇ ਕੀ ਆਂਦਾ ਵਾ?
ਕਹਿੰਦਾ ਉਹ ਚਲ ਗਿਆ ਵਾ ਬਾਹਰ ਪਰਮ।
ਉਹ ਕਿੱਦਾਂ ਚਲ ਗਿਆ ਬਾਹਰ? ਐਵੇਂ ਮਾਰਦਾ ਹੋਣਾ ਵਾ।
ਕੀ ਪਤਾ ਕਿਹੜੇ ਤਰੀਕੇ ਨਾਲ ਚਲ ਗਿਆ ਵਾ।
ਏਦਾਂ ਕਰ, ਇਹਨੂੰ ਫੋਨ ਕਰ ਵੀ ਹੈ ਕਿੱਥੇ ਆ ਇਹ?
ਹੈ ਵੇਲੋ ਕਿੱਦਾਂ ਚਲਾਕ ਨਿਕਲਿਆ ਵਾ।
ਨੀ ਕੀ ਪਤਾ ਵਾ ਬਾਹਰ ਇਹਨੇ ਕਿੱਦਾਂ ਚਲ ਜਾਣਾ ਸੀ, ਕੇਸ ਇੱਥੇ ਚੱਲਣ ਡਿਆ ਵਾ, ਐਵੇਂ ਬਾਹਰ ਚਲ ਗਿਆ ਵਾ। ਜਿੰਨਾ ਚਿਰ ਤਲਾਕ ਨਹੀਂ ਹੁੰਦਾ, ਕਿਸੇ ਪਾਸੇ ਖਲਾਸੀ ਨਹੀਂ ਹੁੰਦੀ, ਇਹਨੇ ਕਿੱਥੋਂ ਬਾਹਰ ਚਲ ਜਾਣਾ ਸੀਗਾ?
ਕੀ ਪਤਾ ਮੰਮੀ।
ਕਰ ਕਰ ਫੋਨ ਨੂੰ ਬਾਹਰ, ਤੈਨੂੰ ਮੈਂ ਘੱਲਦੀ ਆ ਚੰਗੀ ਤਰ੍ਹਾਂ।
ਹੈ ਨਹੀਂ ਚੱਕਣ ਡਿਆ ਫੋਨ, ਮੈਸੇਜ ਕਰਦੀ ਆ।
ਚੁੱਕਣਾ ਕਿੱਥੋਂ ਆ? ਚੱਲ ਕਰ ਕਰ।
ਫੇਰ ਕਰੂਗਾ ਫੋਨ।
ਹੱਦ ਹੀ ਹੋਈ ਦੁਨੀਆ ਵਾਲੀ ਹੈ।
ਕੀ ਪਤਾ ਹੁਣ ਕਰ ਹੀ ਦਵੇ।
ਅੱਛਾ।
ਕਿੱਡਾ ਚਲਾਕ ਨਿਕਲਿਆ ਵਾ ਵੀ ਚਲ ਗਿਆ ਵਾ ਬਾਹਰ ਮੀਸਣਾ ਜਿਹਾ।
ਲੱਗ ਗਈ। ਕੀ ਪਤਾ ਝੂਠ ਹੀ ਬੋਲਣ ਡੇ ਹੋਣ, ਕੋਈ ਚਾਲ ਹੋਵੇ ਉਹਨਾਂ ਦੀ। ਤੈਨੂੰ ਪਤਾ ਹੀ ਆ ਨਾ, ਦਿਮਾਗ ਬੜੇ ਪੁੱਠੇ ਚੱਲਦੇ ਉਹਨਾਂ ਦੇ।
ਉਹ ਮੰਮੀ, ਵਕੀਲ ਨੇ ਕੀ ਕਰਨ ਝੂਠ ਬੋਲਣਾ ਸੀਗਾ, ਉਹਨੂੰ ਕੀ ਲੋੜ ਪਈ ਆ? ਸੱਚੀ ਗੱਲ ਕਹਿੰਦਾ ਹੋਣਾ ਵਾ, ਚੱਲ ਗਿਆ ਹੋਣਾ ਵਾ, ਜਿੱਦਾਂ ਦਾ ਹੈਗਾ ਵਾ, ਤੁਹਾਨੂੰ ਪਤਾ ਤਾਂ ਹੈਗਾ ਵਾ, ਉਹਨੇ ਟਿਕਣਾ ਸੀ ਇੱਥੇ?
ਨਹੀਂ, ਇੰਨੇ ਪੈਸੇ ਲੱਗਦੇ ਬਾਹਰ ਜਾਣ ਵਾਸਤੇ ਤੇ ਕਿੱਥੋਂ
ਬਥੇਰੇ ਪੈਸੇ ਇਹਦੀ ਮਾਂ ਦੇ ਕੋਲ, ਪੈਸੇ ਬਥੇਰੇ ਇਹਨਾਂ ਦੇ ਕੋਲ।
ਬੜੀ ਚਲਾਕ ਵਾ ਉਹ।
ਦੱਬੇ ਆ, ਮੈਨੂੰ ਨਹੀਂ ਸੀ ਦਿੰਦੇ ਕੱਖ, ਉਹ ਆਪ ਕੋਲ ਤਾਂ ਸਾਰਾ ਕੁਝ ਹੈਗਾ ਵਾ।
ਕੀ ਪਤਾ ਜਿਹੜਾ ਆਪਾਂ ਇੰਨਾ ਸੋਨਾ ਪਾਇਆ ਉਹ ਨਹੀਂ ਵੇਚਤਾ ਇਹਨਾਂ ਨੇ ਚਵਣੇ ਨੇ।
ਆਹੋ, ਵੇਚਤਾ ਹੋਇਆ ਤੇ ਇਹਨਾਂ ਵਿੱਚੋਂ ਕੱਢਾਂਗੇ, ਕੋਈ ਗੱਲ ਨਹੀਂ।
ਕੋਈ ਨੀ। ਸਹੀ ਗੱਲ ਵਾ, ਕੋਈ ਗੱਲ ਨਹੀਂ, ਕਰਦੇ ਆ ਇਲਾਜ ਇਹਦਾ। ਇੱਕ ਵਾਰੀ ਫੋਨ ਤੇ ਆਵੇ ਹੁਣ, ਜੇ ਸੱਚਾ ਵਾ ਤੇ ਫੋਨ ਕਰੇ। ਹੁਣ ਮੂੰਹ ਲੁਕਾ ਕੇ ਕਿਉਂ ਬੈਠਾ ਵਾ, ਹੈਂ?
ਇਹੀ ਤਾਂ ਗੱਲ ਆ ਮੰਮੀ, ਮੈਂ ਮੈਸੇਜ।
ਉਹੋ ਜਿਹੀ ਮਾਂ ਵਾ ਇਹਦੀ। ਹੋਰ ਕੀ ਆ, ਇਹਨਾਂ ਨੂੰ ਦੱਸਣਾ ਨਹੀਂ ਚਾਹੀਦਾ? ਗੱਲ ਕਰਦੇ ਸਾਹਮਣੇ ਬਹਿ ਕੇ ਕਰਦੇ, ਇਹ ਤਾਂ ਚੋਰੀਆਂ ਕਮਾਉਂਦੇ ਫਿਰਦੇ ਆ। ਆ ਗਿਆ ਫੋਨ?
ਆ ਮੰਮੀ, ਆ ਹੀ ਗਿਆ ਫੋਨ ਉਹਦਾ।
ਚੁੱਕ ਚੁੱਕ।
ਸਪੀਕਰ ਲਾਉਣੀ ਆ।
ਆਹ ਸਪੀਕਰ ਤੇ ਲਾ, ਮੈਂ ਵੀ ਸੁਣਾਂ।
ਹੈਲੋ। ਹੈਲੋ, ਕੀ ਕਿੱਥੇ ਚਲ ਗਿਆ ਵਾ ਤੂੰ ਹੁਣ? ਕਿਹੜੇ ਦੇਸ਼ 'ਚ ਚਲ ਗਿਆ ਵਾ?
ਲੈ।
ਦੇਖ ਲਓ ਮੰਮੀ ਇਹਦੀ ਆਕੜ।
ਕਰਤੂਤ ਵਾ ਇਹਦੀ, ਹੈਂ?
ਡਰਦਾ ਭੱਜ ਗਿਆ ਵਾ ਹੁਣ, ਜੇ ਕੇਸ ਕੀਤਾ ਸੀ ਤਾਂ ਲੜ ਲੈਂਦਾ ਪਹਿਲਾਂ।
ਕੋਈ ਗੱਲ ਨਹੀਂ, ਲੜ ਵੀ ਲਵਾਂਗੇ ਤੇਰੇ ਨਾਲ ਕੇਸ। ਮੰਮੀ ਹੈਗੀ ਘਰ ਲੜਨ।
ਆਹੋ, ਡਰਦਾ ਮਾਰਾ ਚਲ ਗਿਆ ਵਾ ਨਾ ਹੁਣ।
ਆਹ ਕੀਤੀ ਇਹਨੇ।
ਕੋਈ ਗੱਲ ਨਹੀਂ। ਉਹੀ ਤਾਂ ਗੱਲ ਵਾ।
ਆਹ।
ਕੋਈ ਨਹੀਂ, ਚਲ ਤਾਂ ਗਿਆ ਵਾ, ਸਾਰਾ ਸਮਾਨ ਇੱਥੋਂ ਲੈ ਕੇ ਹੀ ਆਵਾਂਗੇ। ਤੇਰੀ ਮਾਂ ਦੇ ਹੱਡਾਂ ਚੋਂ ਕੱਢਣਾ ਹੁਣ ਸਾਰਾ ਕੁਛ ਹੀ।
ਲੈ ਜਾਓ, ਲੈ ਜਾਓ ਸਮਾਨ, ਕੋਈ ਗੱਲ ਨਹੀਂ, ਸਾਡੇ ਘਰ ਕਿਹੜਾ ਸਮਾਨ ਨਹੀਂ ਹੈਗਾ ਪਹਿਲਾਂ।
ਜੂਆਂ ਸੀ ਤੇਰੇ ਘਰ।
ਹੈਗਾ ਸੀ ਇੱਥੇ, ਹੁੰਦਾ ਤਾਂ ਫਿਰ ਤੁਸੀਂ ਲੈਂਦੇ ਨਾ ਇੱਥੋਂ।
ਕੋਈ ਗੱਲ ਨਹੀਂ, ਤੇਰੇ ਨਾਲ ਭੁਗਤ ਲਾਂਗੇ ਕੇਸ, ਜਿਹੜੀ ਗੱਲਾਂ ਕਰਦੀ ਆਂ ਤੂੰ ਚੌੜ ਚੌੜ ਕੇ।
ਕਿਹੜੇ ਦੇਸ਼ 'ਚ ਗਿਆ ਵਾ, ਦੱਸ ਤਾਂ ਦੇ ਇੱਕ ਵਾਰੀ।
ਮੈਂ ਦੱਸਣ ਡਿਆ, ਮੈਂ ਕਿਹਾ ਮੈਂ ਜਿੱਥੇ ਮਰਜ਼ੀ ਗਿਆ ਵਾਂ, ਤੈਨੂੰ ਇਹਦੇ ਨਾਲ ਕੀ ਲੱਗੇ?
ਵੇਖੀ ਜ਼ੁਬਾਨ ਇਹਦੀ।
ਦੇਖ ਲਓ ਇਹਦੀ ਜ਼ੁਬਾਨ ਕਿੱਡੀ ਤੇਜ਼ ਵਾ।
ਹੁਣ ਸਾਹਮਣੇ ਹੁੰਦਾ ਤੇ ਦਿੰਦੀ ਇਹਨੂੰ ਮੱਤ ਮੈਂ ਚੱਜ ਨਾਲ।
ਇੱਕ ਵਾਰੀ ਆ ਤਾਂ ਸਹੀ ਇੱਥੇ, ਤੈਨੂੰ ਦੱਸੀਏ ਪਤਾ ਹੁਣ। ਹੁਣ ਕਾਹਦੇ ਲਈ ਭੱਜ ਗਿਆ ਵਾ ਡਰਦਾ?
ਮੈਂ ਮੁੜ ਕੇ ਆਉਣਾ ਹੀ ਨਹੀਂ ਹੈਗਾ।
ਹੁਣ ਤੇ ਮੇਰੀ ਜ਼ਿੰਦਗੀ ਸੈੱਟ ਵਾ।
ਆਹੋ, ਸੈੱਟ ਵਾ, ਮੈਨੂੰ ਪਤਾ ਵਾ। ਕੇਸ ਤਾਂ ਤੇਰੇ ਉੱਤੇ ਚੱਲਣ ਡਿਆ ਸੀ। ਇੱਕ ਨੰਬਰ 'ਚ ਤਾਂ ਤੂੰ ਜਾ ਨਹੀਂ ਸਕਦਾ ਤੇ ਦੋ ਨੰਬਰ 'ਚ ਹੀ ਗਿਆ ਹੋਣਾ ਵਾ।
ਤੂੰ ਤੇ ਕਹਿੰਦੀ ਸੀ ਜਾ ਹੀ ਨਹੀਂ ਸਕਦਾ ਬਾਹਰ। ਆਹੋ, ਮੈਂ ਦੋ ਨੰਬਰ 'ਚ ਹੀ ਗਿਆ ਵਾਂ ਬਾਹਰ, ਸਮਝ ਆਈ ਮੇਰੀ ਗੱਲ?
ਆਹੋ, ਜਿੰਨੀ ਕੁ ਤੇਰੀ ਕਰਤੂਤ ਸੀ, ਦੋ ਨੰਬਰ 'ਚ ਹੀ ਜਾ ਸਕਦਾ ਸੀ ਤੂੰ। ਇੱਕ ਨੰਬਰ 'ਚ ਤੈਨੂੰ ਲੈ ਕੇ ਵੀ ਨਹੀਂ ਜਾਣਾ ਕਿਸੇ ਨੇ।
ਕੋਈ ਗੱਲ ਨਹੀਂ, ਮੇਰੀ ਹੁਣ ਜ਼ਿੰਦਗੀ ਸੌਖੀ ਆ, ਸੌਖੀ ਲੰਘ ਜਾਣੀ ਮੇਰੀ ਜ਼ਿੰਦਗੀ।
ਆਹੋ, ਖਾ ਧੱਕੇ ਇੱਥੇ, ਭਾਂਡੇ ਸਾਫ਼ ਕਰ ਲੋਕਾਂ ਦੇ।
ਚੰਗਾ ਭਲਾ ਕੰਮ ਮਿਲਿਆ ਵਾ ਮੈਨੂੰ, ਠੀਕ ਆ ਨਾ? ਤੂੰ ਇੱਥੇ ਖਾ ਗਾਲਾਂ ਆਪਣੇ ਪਿਓ ਕੋਲ।
ਕੋਈ ਗੱਲ ਨਹੀਂ, ਡੀਸੀ ਨਹੀਂ ਲਾਤਾ ਇੱਥੇ ਤੈਨੂੰ ਕਿਸੇ ਨੇ। ਚੱਲ ਚੰਗਾ ਫਿਰ, ਦਫਾ ਹੋ ਜਾ ਇੱਥੋਂ।
ਉਹ ਚੱਲ ਗਾਂਹ, ਤੂੰ ਦਫਾ ਹੋ ਤੇ ਤੂੰ ਮਰ।
ਨੀ ਫੋਨ ਮੈਨੂੰ ਫੜਾ ਜਰਾ ਕੁ, ਇਹਨੂੰ ਮੈਂ ਦੱਸਾਂ ਪਤਾ।
ਆ ਫੜੋ, ਇਹਦੀ ਜ਼ੁਬਾਨ ਵੇਖੋ ਕਿੱਡੀ ਆ।
ਵੇ ਤੂੰ ਜ਼ਬਾਨ ਕਿੱਦਾਂ ਚਲਾਉਣਾ ਹੈ? ਤੇਰੀ ਹਿੰਮਤ ਕਿੱਦਾਂ ਪਈ ਮੇਰੀ ਧੀ ਨੂੰ ਗੱਲਾਂ ਕਰਨ ਦੀ? ਹੁਣ ਬੋਲ ਨਾ, ਬੋਲਦਾ ਨਹੀਂ ਹੁਣ। ਹੁਣ ਜ਼ਬਾਨ ਅੰਦਰ ਪੈ ਗਈ ਤੇਰੀ।
ਜ਼ਬਾਨ ਨੀ ਮੇਰੀ ਅੰਦਰ ਪੈ ਗਈ, ਤੁਹਾਡੀ ਮੈਂ ਰਿਸਪੈਕਟ ਕਰਦਾ ਵਾਂ, ਤਾਂ ਨਹੀਂ ਬੋਲਣ ਡਿਆ।
ਤਾਂ ਹੀ ਮਿਲ ਕੇ ਗਿਆ ਜਾਣ ਲੱਗਾ, ਚੋਰੀ ਚੋਰੀ ਚਲ ਗਿਆ ਵਾ ਨਾ ਮੂੰਹ ਲੁਕਾ ਕੇ ਆਪਣਾ। ਹੁਣ ਤੇਰੀ ਮਾਂ ਦਾ ਕਰਾਂਗੇ ਇਲਾਜ ਇੱਥੇ, ਵੇਖੀ ਸਹੀ।
ਉਹ ਕਰ ਲਿਓ, ਕਰ ਲਿਓ ਜਿਹੜਾ ਇਲਾਜ ਕਰਨਾ, ਕੋਈ ਗੱਲ ਨਹੀਂ, ਅਸੀਂ ਵੀ ਗਾਂਹ ਵਕੀਲ ਕੀਤਾ ਵਾ, ਅਸੀਂ ਵੀ।
ਕੀਤਾ ਵਕੀਲ ਤੂੰ, ਜਾਣਦੇ ਤੁਹਾਡੇ ਵਕੀਲਾਂ ਨੂੰ ਆਪਾਂ।
ਕੱਟੋ ਮੰਮੀ, ਪਰ ਐਵੇਂ ਇਹਦੇ ਨਾਲ ਮੱਥਾ ਲਾਉਣ ਡਏ ਤੁਸੀਂ।
ਤੂੰ ਚੰਗੀ ਨਹੀਂ ਕੀਤੀ ਮੇਰੀ ਧੀ ਨਾਲ, ਚੰਗਾ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੁਹਾਨੂੰ ਕੋਰਟ 'ਚ ਹੀ ਮਿਲਣ ਡਏ ਆ ਨਾ, ਹੁਣ ਉੱਥੇ ਹੀ ਮਿਲੋ, ਸਾਨੂੰ ਫੋਨ ਲਾਉਣ ਦੀ ਲੋੜ ਵੀ ਨਹੀਂ ਹੈਗੀ।
ਠੋਕਣੇ ਤੇਰੇ ਤੇ ਕੇਸ।
ਕੋਈ ਗੱਲ ਨਹੀਂ, ਜਿਹੜੇ ਮਰਜ਼ੀ ਕੇਸ ਠੋਕੀ ਜਾਓ, ਮੈਂ ਕਿਹੜਾ ਆਉਣਾ ਵਾਪਸ।
ਵੇਖਿਆ ਹੈ?
ਕੱਟ ਦੋ ਫੋਨ ਇਹਦਾ, ਇਹਨੂੰ ਤਾਂ ਲੱਥੀ ਚੜੀ ਨਹੀਂ ਯਾਦ ਹੈਗੀ। ਚੱਲ ਭੱਜ ਜਾ ਫਿਰ ਇੱਥੋਂ ਹੁਣ। ਦੇਖ ਲਓ ਮੰਮੀ, ਕਿੱਡਾ ਚਲਾਕ ਆ।
ਨੀ ਏਡਾ ਝੂਠਾ ਹੈ, ਚੋਰੀ ਚੋਰੀ ਵੇਖ ਲਾ ਬਾਹਰ ਚਲ ਗਿਆ ਈ ਉਹ।
ਕਹਿੰਦਾ ਮੈਂ ਕਿਹੜਾ ਆਉਣਾ ਵਾਪਸ, ਜੋ ਮਰਜ਼ੀ ਕਰ ਲਓ।
ਜੇ ਹਿੰਮਤ ਹੈਗੀ ਸੀ ਤੇ ਸਾਹਮਣੇ ਹੁਣ ਮੁਕਾਬਲਾ ਕਰਦਾ ਚੰਗੀ ਤਰ੍ਹਾਂ, ਹੁਣ ਕੋ ਚਲ ਗਿਆ ਚੋਰੀ ਮੂੰਹ ਲੁਕਾ ਕੇ? ਹੱਦ ਹੋ ਗਈ ਆ।
ਮਾਂ ਨੇ ਭੇਜਤਾ ਹੋਣਾ ਨਾ ਵੀ ਜਾ ਚੱਲ ਜਾ ਤੂੰ ਇੱਥੋਂ।
ਬੜੀ ਚਤਰੋ ਜਨਾਨੀ ਆ ਉਹ, ਘੱਟ ਨੀ ਗੀ।
ਤਾਈਓ ਟਾਈਮ ਨਾਲ ਕੱਢਤਾ ਉਹਨੂੰ ਇੱਥੋਂ।
ਤੇਜ਼ ਵਾ ਗੱਲ ਕਰਨ ਵਾਲੀ। ਪਹਿਲਾਂ ਤੈਨੂੰ ਉਹਦੇ ਕੋਲ ਕਟਾਇਆ ਚੰਗੀ ਤਰ੍ਹਾਂ ਹੈ, ਮੁੜ ਕੇ ਹੌਲੀ ਜਿਹੀ ਨਾਲ ਤੈਨੂੰ ਘਰੋਂ ਬਾਹਰ ਕਰਕੇ ਤੈਨੂੰ ਬਾਹਰ ਘੱਲਤਾ ਈ ਉਹ। ਕਿੱਡੀ ਤੇਜ਼ ਤਰਾਰ ਜਨਾਨੀ ਆ ਇਹ।
ਕੋਈ ਨਹੀਂ ਮੰਮੀ, ਇਹ ਤਾਂ ਇੱਥੇ ਹੀ ਆ ਨਾ, ਉਹ ਚੱਲ ਗਿਆ ਵਾ ਤੇ ਕੀ ਗੱਲ ਹੋਈ ਆ? ਉਹਦੀ ਮਾਂ ਤਾਂ ਇੱਥੇ ਹੀ ਆ।
ਕੋਈ ਗੱਲ ਨਹੀਂ, ਮੈਂ ਹੁਣ ਤੇਰੇ ਪਿਓ ਨਾਲ ਗੱਲ ਕਰਨੀ ਆ ਵੀ ਤੁਸੀਂ ਸਾਡੇ ਪੇਸ਼ ਪੈਂਦੇ ਸੀ ਨਾ, ਸਾਡੇ ਦੁਆਲੇ ਹੁੰਦੇ ਸੀ, ਤੇ ਆਹ ਕਰਤੂਤ ਵੇਖ ਲਓ ਉਹਨਾਂ ਦੀ। ਆ ਗਈ ਉਹ।
ਗੱਲ ਆ।